ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਮੈਂ ਇੱਕ ਵਾਰ ਫੇਰ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਮੋਸਟ ਇੰਪੋਰਟੈਂਟ ਪੰਜਾਬ ਸੇਵਾਦਾਰ ਭਰਤੀ ਦੇ ਲਈ Punjab GK ਦੀ ਵੀਡੀਓ ਲੈ ਕੇ। ਇਹ ਕਲਾਸ ਪੰਜਾਬ ਦੇ ਹਰੇਕ ਪੇਪਰ ਦੇ ਲਈ ਜ਼ਰੂਰੀ ਹੈ। ਵੀਡੀਓ ਨੂੰ ਪੂਰੇ ਐਂਡ ਤੱਕ ਦੇਖਣਾ, ਕਾਪੀ ਪੈਨ ਨਾਲ ਲੈ ਕੇ ਬੈਠਣਾ। ਆਪਣਾ ਅੱਜ ਦਾ ਟੌਪਿਕ ਹੈਗਾ ਪੰਜਾਬ ਦੇ ਖੇਤਰ, ਮਾਝਾ, ਮਾਲਵਾ ਅਤੇ ਦੁਆਬਾ।
ਇੱਕ ਇੱਕ ਖੇਤਰ ਬਾਰੇ ਆਪਾਂ ਡਿਟੇਲ ਚ ਪੜਾਂਗੇ। ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ।
ਪੰਜਾਬ ਨੂੰ ਜਿਹੜਾ ਕਿੰਨੇ ਖੇਤਰਾਂ ਦੇ ਵਿੱਚ ਵੰਡਿਆ ਜਾ ਸਕਦਾ ਹੈ? ਪੰਜਾਬ ਨੂੰ ਤਿੰਨ ਖੇਤਰਾਂ ਦੇ ਵਿੱਚ ਵੰਡਿਆ ਜਾ ਸਕਦਾ ਹੈ। ਕਿਹੜੇ ਕਿਹੜੇ ਨੇ? ਮਾਝਾ, ਮਾਲਵਾ ਤੇ ਦੁਆਬਾ। ਤੁਹਾਨੂੰ ਮੈਪ ਦੇ ਵਿੱਚ ਦਿਸ ਹੀ ਰਿਹਾ ਗਾ, ਸਭ ਤੋਂ ਨੀਚੇ ਹੈਗਾ ਮਾਲਵਾ, ਇਹ ਸਾਰਿਆਂ ਨਾਲੋਂ ਵੱਡਾ ਖੇਤਰ ਆ, ਤੇ ਵਿਚਕਾਰ ਹੈਗਾ ਦੁਆਬਾ ਤੇ ਸਭ ਤੋਂ ਛੋਟਾ ਹੈਗਾ ਮਾਝਾ ਖੇਤਰ। ਤੁਸੀਂ ਮੈਪ ਤੋਂ ਹੀ ਪੜ੍ਹ ਸਕਦੇ ਹੋ ਕਿ ਮਾਲਵੇ ਦੇ ਵਿੱਚ ਕਿਹੜੇ ਜ਼ਿਲ੍ਹੇ ਆਉਂਦੇ ਨੇ, ਦੁਆਬੇ ਦੇ ਵਿੱਚ ਕਿਹੜੇ ਜ਼ਿਲ੍ਹੇ ਆਉਂਦੇ ਨੇ ਤੇ ਮਾਝੇ ਦੇ ਵਿੱਚ ਕਿਹੜੇ ਜ਼ਿਲ੍ਹੇ ਆਉਂਦੇ ਨੇ। ਆਪਾਂ ਇਹਨਾਂ ਨੂੰ ਅੱਗੇ ਵੀ ਦੱਸਾਂਗੇ ਵੀ ਕਿਹੜੇ ਕਿਹੜੇ ਖੇਤਰ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹੇ ਆਉਂਦੇ ਨੇ। ਸਭ ਤੋਂ ਪਹਿਲਾਂ ਆਪਾਂ ਮਾਝਾ ਖੇਤਰ ਦੇ ਬਾਰੇ ਪੜ੍ਹਾਂਗੇ। ਮਾਝਾ ਜਾਂ ਬਾਹਰੀ ਦੁਆਬ। ਮਾਝੇ ਨੂੰ ਜਿਹੜਾ Majha region is known as heart of Punjab. Majha ਖੇਤਰ ਨੂੰ ਜਿਹੜਾ ਪੰਜਾਬ ਦੇ ਦਿਲਾਂ ਵਜੋਂ ਵੀ ਜਾਣਿਆ ਜਾਂਦਾ ਹੈ, ਇੰਪੋਰਟੈਂਟ ਕੁਐਸਚਨ ਹੈ। ਤੇ ਮਾਝਾ ਖੇਤਰ ਰਾਵੀ ਅਤੇ ਬਿਆਸ ਦਰਿਆ ਦੇ ਵਿਚਕਾਰ ਹੈ। ਤੇ ਮਾਝੇ ਖੇਤਰ ਦੇ ਵਿੱਚ ਚਾਰ ਜ਼ਿਲ੍ਹੇ ਆਉਂਦੇ ਨੇ। ਕਿਹੜੇ ਕਿਹੜੇ ਨੇ? ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ ਤੇ ਤਰਨਤਾਰਨ। ਤੁਹਾਨੂੰ ਕੁਐਸਚਨ ਇਹਨਾਂ 'ਚੋਂ ਬਣ ਸਕਦੇ ਨੇ ਵੀ ਕਿਹੜੇ ਖੇਤਰ ਦੇ ਵਿੱਚ ਕਿਹੜੇ ਜ਼ਿਲ੍ਹੇ ਆਉਂਦੇ ਨੇ ਤੇ ਕਿਹੜੀਆਂ ਜੇ ਮਾਝਾ ਖੇਤਰ ਜਿਹੜਾ ਕਿਹੜੀਆਂ ਦਰਿਆ ਦੇ ਵਿਚਕਾਰ ਹੈ, ਮਾਲਵਾ ਖੇਤਰ ਜਿਹੜਾ ਕਿਹੜਾ ਦਰਿਆ ਦੇ ਵਿਚਕਾਰ ਹੈ। ਇਹ ਸਾਰਾ ਕੁਝ ਤੁਸੀਂ ਨੇ ਧਿਆਨ 'ਚ ਰੱਖਣਾ। ਨੈਕਸਟ ਆਪਾਂ ਕਰਦੇ ਹਾਂ ਦੁਆਬਾ ਖੇਤਰ ਬਾਰੇ। ਦੁਆਬਾ ਖੇਤਰ ਆ ਜਿਹੜਾ ਬਿਆਸ ਅਤੇ ਸਤਲੁਜ ਦਰਿਆ ਦੇ ਵਿਚਕਾਰ ਦਾ ਖੇਤਰ ਹੈ। ਇਹਦੇ ਵਿੱਚ ਚਾਰ ਜ਼ਿਲ੍ਹੇ ਆ ਜਾਂਦੇ ਨੇ: ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਤੇ ਨਵਾਂਸ਼ਹਿਰ। ਅੱਗੇ ਹੈਗਾ ਦੁਆਬਾ ਨੂੰ ਜਿਹੜਾ ਬਿਸਟ ਦੁਆਬ ਜਾਂ ਦੁਆਬ ਬਿਸਤ ਜਲੰਧਰ ਵੀ ਕਿਹਾ ਜਾਂਦਾ ਹੈ। ਨੈਕਸਟ ਹੈਗਾ ਇਹ ਸ਼ਬਦ ਆ ਜਿਹੜਾ ਦੁਆਬਾ ਦੋ ਪਲੱਸ ਆਬ, ਮਤਲਬ ਦੋ ਪਾਣੀਆਂ ਦੀ ਧਰਤੀ ਤੋਂ ਬਣਿਆ ਹੈ। ਦੁਆਬਾ ਖੇਤਰ ਨੂੰ ਜਿਹੜਾ NRI ਦਾ ਇਲਾਕਾ ਵੀ ਕਿਹਾ ਜਾਂਦਾ ਹੈ। ਇਸ ਇਲਾਕੇ ਦੇ ਲੋਕਾਂ ਨੂੰ ਦੁਆਬੀਆ ਵੀ ਕਿਹਾ ਜਾਂਦਾ ਹੈ। ਇਸ ਇਲਾਕੇ ਵਿੱਚ 35% ਆਬਾਦੀ ਪਛੜੀਆਂ ਸ਼੍ਰੇਣੀਆਂ ਦੇ ਲੋਕਾਂ ਦੀ ਹੈ। ਨੈਕਸਟ ਆਪਾਂ ਕਰਦੇ ਹਾਂ ਮਾਲਵਾ ਖੇਤਰ ਬਾਰੇ। ਸਭ ਤੋਂ ਵੱਡਾ ਖੇਤਰ ਹੈ ਜਿਹੜਾ ਮਾਲਵਾ ਖੇਤਰ ਹੈ। ਇਸ ਦੇ ਵਿੱਚ ਜਿਹੜੇ 15 ਜ਼ਿਲ੍ਹੇ ਆਉਂਦੇ ਹਨ। ਮਾਲਵਾ ਖੇਤਰ ਹੈ ਜਿਹੜਾ ਸਤਲੁਜ ਦਰਿਆ ਦੇ ਹੇਠਾਂ ਪੰਜਾਬ ਦਾ ਦੱਖਣੀ ਹਿੱਸਾ, 15 ਜ਼ਿਲ੍ਹੇ ਹਨ। ਮਾਲਵਾ ਖੇਤਰ ਆ ਜਿਹੜਾ ਇਹ ਸਤਲੁਜ ਦਰਿਆ ਅਤੇ ਘੱਗਰ ਨਦੀ ਦੇ ਵਿਚਕਾਰ ਦਾ ਖੇਤਰ ਹੈ। ਨੈਕਸਟ ਆਪਾਂ ਕਰਦੇ ਹਾਂ ਵੀ ਮਾਲਵਾ ਇਲਾਕੇ ਦੇ ਵਿੱਚ ਰਹਿਣ ਵਾਲੇ ਲੋਕਾਂ ਅਤੇ ਉਹਨਾਂ ਵੱਲੋਂ ਬੋਲੀ ਜਾਣ ਵਾਲੀ ਪੰਜਾਬੀ ਦੀ ਉਪਭਾਸ਼ਾ ਨੂੰ ਮਲਵਈ ਭਾਸ਼ਾ ਵੀ ਆਖਦੇ ਹਨ।
ਪਹਿਲਾਂ ਮਾਲਵਾ ਖੇਤਰ ਦੇ ਵਿੱਚ 14 ਜ਼ਿਲ੍ਹੇ ਆਉਂਦੇ ਸੀ, ਹੁਣ ਮਲੇਰਕੋਟਲਾ 23ਵਾਂ ਜ਼ਿਲ੍ਹਾ ਨਵਾਂ ਬਣ ਗਿਆ, ਤਾਂ ਹੁਣ ਮਾਲਵਾ ਖੇਤਰ ਦੇ ਵਿੱਚ ਜਿਹੜੇ 15 ਜ਼ਿਲ੍ਹੇ ਆਉਣ ਲੱਗ ਗਏ। ਨੈਕਸਟ ਆਪਾਂ ਮਾਲਵਾ ਖੇਤਰ ਦੇ ਵਿੱਚ ਜਿਹੜੇ 15 ਜ਼ਿਲ੍ਹੇ ਆਉਂਦੇ ਨੇ, ਉਹਨਾਂ ਦੇ ਨਾਮ ਪੜ੍ਹ ਲੈਂਦੇ ਹਾਂ। ਫਿਰੋਜ਼ਪੁਰ, ਫਰੀਦਕੋਟ, ਬਰਨਾਲਾ, ਬਠਿੰਡਾ, ਫਾਜ਼ਿਲਕਾ, ਸੰਗਰੂਰ, ਮਾਨਸਾ, ਪਟਿਆਲਾ, ਮੋਹਾਲੀ, ਮੋਗਾ, ਮਲੇਰਕੋਟਲਾ, ਮੁਕਤਸਰ, ਲੁਧਿਆਣਾ, ਰੂਪਨਗਰ ਤੇ ਫਤਿਹਗੜ੍ਹ ਸਾਹਿਬ। ਨੈਕਸਟ ਆਪਾਂ ਹੁਣ ਪੁਆਧ ਬਾਰੇ ਵੀ ਪੜ੍ਹ ਲੈਂਦੇ ਹਾਂ। ਪੁਆਧ ਆ ਜਿਹੜਾ ਇਹ ਖੇਤਰ ਆ, ਸਤਲੁਜ ਅਤੇ ਘੱਗਰ ਨਦੀ ਦੇ ਵਿਚਕਾਰਲਾ ਖੇਤਰ ਹੈ। ਪੁਆਧ ਸ਼ਬਦ ਆ ਜਿਹੜਾ ਭਾਸ਼ਾ ਦੇ ਦੋ ਸ਼ਬਦਾਂ ਦਾ ਸੰਯੋਗ। ਕਿਹੜੇ ਦੋ ਸ਼ਬਦ ਨੇ? ਇੱਕ ਤਾਂ ਹੈਗਾ ਪਰਵਾ, ਇੱਕ ਹੈਗਾ ਅੱਧਾ। ਪਰਵਾ ਦਾ ਅਰਥ ਹੈ ਪੂਰਬੀ, ਅੱਧੇ ਦਾ ਅਰਥ ਹੈ ਅੱਧਾ। ਇਹ ਸ਼ਬਦ ਪੰਜਾਬ ਦੇ ਪੂਰਬੀ ਅੱਧ ਨੂੰ ਦਰਸਾਉਂਦਾ ਹੈ। ਹੁਣ ਇਸ ਦੇ ਵਿੱਚ ਕਿਹੜੇ ਕਿਹੜੇ ਜ਼ਿਲ੍ਹੇ ਆਉਂਦੇ ਨੇ, ਉਹ ਦੇਖ ਲੈਂਦੇ ਹਾਂ। ਇੱਕ ਤਾਂ ਹੈਗਾ ਰੂਪਨਗਰ, ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਪਟਿਆਲੇ ਦਾ ਪੂਰਬੀ ਹਿੱਸਾ ਅਤੇ ਸੰਗਰੂਰ ਤੇ ਮਲੇਰਕੋਟਲੇ ਵੱਲ ਦਾ ਇਲਾਕਾ। ਇਹ ਤੁਸੀਂ ਪੁਆਧ ਬਾਰੇ ਸਾਰਾ ਕੁਝ ਯਾਦ ਰੱਖਣਾ। ਆਪਣੀ ਅੱਜ ਦੀ ਵੀਡੀਓ ਜਿਹੜੀ ਇੱਥੇ ਹੀ ਖਤਮ ਹੁੰਦੀ ਹੈ। ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਲਾਸਟ ਤੇ ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਆਪਾਂ ਨੇ ਸੇਵਾਦਾਰ, ਚੌਂਕੀਦਾਰ ਭਰਤੀ ਦੇ ਲਈ ਪੰਜਾਬੀ ਏ ਪੇਪਰ ਕੁਆਲੀਫਾਈ ਦੇ ਲਈ ਫੁੱਲ ਥਿਊਰੀ ਵਿਦ MCQ, ਪੰਜ ਮੌਕ ਟੈਸਟ ਸਿਰਫ 299 ਰੁਪਏ ਦੇ ਵਿੱਚ ਤਿਆਰ ਕੀਤੇ ਨੇ। ਜਿਸ ਵੀ ਕੈਂਡੀਡੇਟ ਨੇ ਪਰਚੇਜ਼ ਕਰਨੇ ਨੇ, ਉਹ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਮੈਸੇਜ ਕਰ ਸਕਦੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਨਾ। ਧੰਨਵਾਦ।